ਸਤਿ ਸ੍ਰੀ ਅਕਾਲ। ਨਵੀਂ ਕਹਾਣੀ ਲੈ ਕੇ ਆਇਆ ਜੀ, ਲਾਡੀ। ਜੀਤ ਪੱਠੇ ਕੁਤਰ ਰਿਹਾ ਸੀ ਤੇ ਆਪਣੇ ਭਰਾ ਨੂੰ ਕਹਿ ਰਿਹਾ ਸੀ, ਦੀਪਿਆ, ਅੱਜ ਜਲਦੀ ਜਲਦੀ ਕੰਮ ਮੁਕਾ ਲਈਂ, ਲੱਗਦਾ ਵਧਾਈਆਂ ਹੋਣ ਵਾਲੀਆਂ ਹਨ। ਜੀਤ ਦੀ ਘਰਵਾਲੀ ਚੰਨੋ ਦੇ ਬੱਚਾ ਹੋਣ ਵਾਲਾ ਸੀ ਤੇ ਜੀਤ ਬਹੁਤ ਖੁਸ਼ ਸੀ। ਜੀਤ ਨੂੰ ਪੂਰੀ ਉਮੀਦ ਸੀ ਕਿ ਮੁੰਡਾ ਹੀ ਹੋਣਾ ਹੈ। ਜੀਤ ਪੁਰਾਣੇ ਖਿਆਲਾਂ ਦਾ ਬੰਦਾ ਸੀ। ਉਸਦੇ ਦਿਲ ਵਿੱਚ ਸੀ ਕਿ ਉਹਦੀ ਪਹਿਲੀ ਔਲਾਦ ਮੁੰਡਾ ਹੀ ਹੋਵੇ। ਜੀਤ ਦੇ ਘਰ ਵਿੱਚ ਉਸਦੇ ਮਾਤਾ ਪਿਤਾ ਜੀ ਸਨ ਅਤੇ ਦੋ ਭੈਣਾਂ ਦਾ ਅਜੇ ਵਿਆਹ ਕਰਨਾ ਸੀ। ਜੀਤ ਦਾ ਭਰਾ ਜੀਤ ਤੋਂ ਛੋਟਾ ਸੀ, ਪਰ ਉਸ ਦਾ ਵਿਆਹ ਜੀਤ ਤੋਂ ਪਹਿਲਾਂ ਹੀ ਹੋ ਗਿਆ ਸੀ। ਉਸ ਦੇ ਇੱਕ ਲੜਕਾ ਵੀ ਸੀ ਜਿਸ ਦਾ ਨਾਮ ਰੂਪ ਸੀ। ਜੀਤ ਦੇ ਪਿਤਾ ਜੀ ਸਰਦਾਰ ਕਰਮ ਸਿੰਘ ਬਹੁਤ ਹੀ ਮਿਹਨਤੀ ਸਨ, ਜਿਨ੍ਹਾਂ ਨੂੰ ਆਪਣੀ ਜੱਦੀ ਜ਼ਮੀਨ ਵਿੱਚੋਂ ਤੇ 5 ਕੁ ਕਿੱਲੇ ਹੀ ਹਿੱਸੇ ਆਏ ਸਨ, ਕਿਉਂਕਿ ਜੀਤ ਦੇ ਬਾਪੂ ਹੋਰੀਂ ਚਾਰ ਭਰਾ ਸਨ, ਪਰ ਉਹਨਾਂ ਨੇ ਆਪਣੀ ਮਿਹਨਤ ਸਦਕਾ ਹੋਰ ਜ਼ਮੀਨ ਵੀ ਖਰੀਦ ਲਈ ਸੀ ਤੇ ਜੀਤ ਅਤੇ ਦੀਪਾ ਵੀ ਆਪਣੇ ਬਾਪੂ ਨਾਲ ਖੇਤ ਵਿੱਚ ਕੰਮ ਕਰਵਾਉਂਦੇ ਸਨ। ਜੀਤ ਦੀ ਮਾਂ ਭਜਨੋ ਬਹੁਤ ਹੀ ਚੰਗੇ ਸੁਭਾਅ ਦੀ ਮਾਲਕ ਸੀ ਤੇ ਇਹੋ ਗੁਣ ਹੀ ਉਹਨੇ ਆਪਣੀਆਂ ਧੀਆਂ ਨੂੰ ਵੀ ਸਿਖਾਏ ਸਨ। ਜੀਤ ਦੀਆਂ ਭੈਣਾਂ ਦੇ ਨਾਮ ਬਿੰਦਰ ਅਤੇ ਸ਼ਿੰਦਰ ਸਨ। ਬਿੰਦਰ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਸ਼ਿੰਦਰ ਨੂੰ ਸਮਝੋ ਕਿ ਸਕੂਲ ਦਾ ਮੂੰਹ ਦੇਖਣਾ ਵੀ ਚੰਗਾ ਨਹੀਂ ਲੱਗਦਾ ਸੀ। ਜੀਤ ਵੀ 10ਵੀਂ ਪਾਸ ਸੀ ਤੇ ਉਹਨਾਂ ਖੇਤਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਦੀਪਾ ਤੇ ਕਦੇ ਸਕੂਲ ਗਿਆ ਹੀ ਨਹੀਂ। ਉਸਦੇ ਬਾਪੂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਪੜ੍ਹੇ, ਪਰ ਦੀਪਾ ਸਕੂਲ ਦੇ ਨਾਮ ਤੇ ਰੋਣ ਲੱਗ ਜਾਂਦਾ ਸੀ। ਜੀਤ ਦੇ ਬਾਪੂ ਕਰਮ ਸਿੰਘ ਦਾ ਆਪਣੇ ਭਰਾਵਾਂ ਨਾਲ ਬਹੁਤ ਪਿਆਰ ਸੀ। ਕਰਮ ਸਿੰਘ ਵੀ ਭਰਾਵਾਂ ਵਿੱਚੋਂ ਵੱਡਾ ਹੋਣ ਕਰਕੇ ਸਾਰੇ ਉਸਦੀ ਸਲਾਹ ਲਏ ਬਿਨਾਂ ਕੋਈ ਵੀ ਕੰਮ ਨਹੀਂ ਕਰਦੇ ਸੀ। ਜੀਤ ਦੀ ਮਾਸੀ ਇੱਕ ਦਿਨ ਆਈ ਤੇ ਨਾਲ ਉਸਦੀ ਨੂੰਹ ਸੀ। ਮਾਸੀ ਨੇ ਜੀਤ ਦੇ ਵਿਆਹ ਬਾਰੇ ਆਪਣੀ ਭੈਣ ਭਜਨੇ ਨੂੰ ਪੁੱਛਿਆ। ਭਜਨੇ ਕਹਿੰਦੀ, ਜੇਕਰ ਚੰਗਾ ਰਿਸ਼ਤਾ ਮਿਲ ਗਿਆ ਤੇ ਕਰ ਲੈਣਾ। ਜੀਤ ਹੁਣ 20 ਸਾਲਾਂ ਦਾ ਹੋਣ ਵਾਲਾ ਹੈ। ਭਜਨੋ ਦੀ ਭੈਣ ਦੀ ਨੂੰਹ ਰਾਣੋ ਨੇ ਆਪਣੇ ਚਾਚੇ ਦੀ ਕੁੜੀ ਦੀ ਦੱਸ ਪਾਈ। ਕਹਿੰਦੀ ਕਿ ਕੁੜੀ ਬਹੁਤ ਸੋਹਣੀ ਆ, ਐਨੀ ਸੋਹਣੀ ਨੂੰਹ ਤੇ ਤੁਹਾਡੇ ਪਿੰਡ ਕਿਸੇ ਦੇ ਨਹੀਂ ਆਈ ਹੋਣੀ, ਸਾਰਾ ਪਿੰਡ ਦੇਖਦਾ ਰਹਿ ਜਾਊ। ਐਨੀ ਸੋਹਣੀ ਕੁੜੀ ਦਾ ਸਾਕ ਕਰਵਾਊਂ ਮਾਸੀ ਤੇਰੇ ਪੁੱਤ ਨੂੰ।
ਭਜਨੀ ਕਹਿੰਦੀ ਕਿ ਪੁੱਤ, ਕੁੜੀ ਟੱਬਰ ਵਿੱਚ ਰਲ ਮਿਲ ਕੇ ਰਹਿਣ ਵਾਲੀ ਹੋਵੇ। ਰਾਣੋ ਕਹਿੰਦੀ ਕਿ ਮਾਸੀ, ਤੂੰ ਮੇਰੇ ਤੇ ਛੱਡ ਦੇ ਸਭ। ਰਾਣੋ ਕਹਿੰਦੀ, ਮੈਂ ਕੱਲ੍ਹ ਹੀ ਆਪਣੇ ਪੇਕੇ ਹੋ ਆਉਂਦੀ ਹਾਂ। ਜੀਤ ਕਹਿੰਦਾ ਕਿ ਮੈਂ ਇੰਨੀ ਜਲਦੀ ਵਿਆਹ ਨਹੀਂ ਕਰਵਾਉਣਾ, ਪਰ ਉਹਦੀ ਮਾਂ ਸਮਝਾਉਂਦੀ ਹੈ ਕਿ ਬਾਕੀਆਂ ਦੇ ਵਿਆਹ ਵੀ ਕਰਨੇ ਆ, ਤੇਰੇ ਤੋਂ ਛੋਟੇ ਆ ਸਭ। ਰਾਣੀ ਅਗਲੇ ਦਿਨ ਹੀ ਆਪਣੇ ਘਰ ਵਾਲੇ ਨੂੰ ਲੈ ਕੇ ਪੇਕਿਆਂ ਦੇ ਘਰ ਜਾਂਦੀ ਹੈ। ਆਪਣੇ ਘਰ ਚਾਹ ਪੀ ਕੇ ਆਪਣੇ ਚਾਚੇ ਦੇ ਘਰ ਜਾਂਦੇ ਹਨ। ਉਸ ਦੀ ਚਾਚੀ ਬਹੁਤ ਹੀ ਚਾਅ ਨਾਲ ਉਸ ਨੂੰ ਮਿਲਦੀ ਹੈ। ਫਿਰ ਰਾਣੋ ਚੰਨੋ ਦਾ ਰਿਸ਼ਤਾ ਜੀਤ ਲਈ ਮੰਗਦੀ ਹੈ। ਉਸ ਦਾ ਚਾਚਾ ਸ਼ਹਿਰ ਗਿਆ ਸੀ, ਉਹ ਵੀ ਆ ਜਾਂਦਾ ਹੈ। ਚਾਚੇ ਨੂੰ ਜੀਤ ਦੇ ਘਰ ਪਰਿਵਾਰ ਅਤੇ ਜ਼ਮੀਨ ਬਾਰੇ ਦੱਸਦੇ ਹਨ। ਚਾਚਾ ਕਹਿੰਦਾ ਕਿ ਰਿਸ਼ਤਾ ਤੇ ਠੀਕ ਲੱਗਦਾ ਹੈ ਮੈਨੂੰ। ਚੰਨੋ ਵੀ ਰਸੋਈ ਵਿੱਚ ਖੜ੍ਹੀ ਸਭ ਸੁਣ ਰਹੀ ਹੁੰਦੀ ਹੈ ਤੇ ਆਪਣੇ ਹੋਣ ਵਾਲੇ ਘਰ ਵਾਲੇ ਦੀਆਂ ਗੱਲਾਂ ਸੁਣ ਦਿਲੋਂ ਦਿਲ ਖੁਸ਼ ਹੁੰਦੀ ਹੈ ਤੇ ਜਦੋਂ ਰਾਣੋ ਉਸ ਦੇ ਸਾਹਮਣੇ ਜਾਂਦੀ ਹੈ ਤੇ ਸ਼ਰਮਾ ਜਾਂਦੀ ਹੈ। ਚੰਨੋ ਦਾ ਬਾਪੂ ਆਪਣੇ ਵੱਡੇ ਮੁੰਡੇ ਨਾਲ ਸੁਲ੍ਹਾ ਕਰਦਾ ਹੈ ਤੇ ਮੁੰਡੇ ਵਾਲਿਆਂ ਦੇ ਘਰ ਜਾਣ ਦਾ ਦਿਨ ਮੁਕੱਰਰ ਕਰਦੇ ਹਨ ਤੇ ਰਾਣੋ ਨੂੰ ਦੱਸਦੇ ਹਨ ਕਿ ਉਹ ਮੁੰਡਾ ਦੇਖਣ ਜਾਣਗੇ। ਚੰਨੋ ਦਾ ਵੱਡਾ ਭਰਾ ਖੇਤੀਬਾੜੀ ਕਰਦਾ ਹੈ ਤੇ ਛੋਟਾ ਬਾਹਰਲੇ ਦੇਸ਼ ਗਿਆ ਹੋਇਆ ਹੈ। ਚੰਨੋ ਦੀ ਇੱਕ ਭੈਣ ਬਹੁਤ ਹੀ ਵੱਡੇ ਘਰ ਵਿਆਹੀ ਹੋਈ ਹੈ। ਚੰਨੋ ਦਾ ਜੀਜਾ ਕਰਨਲ ਦੀ ਪੋਸਟ ਤੇ ਹੈ। ਚੰਨੋ ਦੀ ਭੈਣ ਸਕੂਲ ਅਧਿਆਪਕਾ ਹੁੰਦੀ ਹੈ। ਚੰਨੋ ਦਾ ਬਾਪੂ, ਭਰਾ ਤੇ ਜੀਜਾ ਜੀਤ ਦੇ ਘਰ ਪਹੁੰਚ ਜਾਂਦੇ ਹਨ। ਸਰਦੀ ਦੇ ਦਿਨ ਹੁੰਦੇ ਹਨ ਤੇ ਸਾਰੇ ਬਾਹਰ ਵਿਹੜੇ ਵਿੱਚ ਹੀ ਕੁਰਸੀਆਂ ਲਗਾ ਕੇ ਬੈਠ ਜਾਂਦੇ ਹਨ। ਰਾਣੋ ਤੇ ਜੀਤ ਦੀ ਮਾਸੀ ਪਹਿਲਾਂ ਹੀ ਪਹੁੰਚ ਜਾਂਦੀਆਂ ਹਨ। ਜੀਤ ਦੀਆਂ ਭੈਣਾਂ ਬਹੁਤ ਖੁਸ਼ ਹਨ। ਉਹ ਚਾਹ ਪਾਣੀ ਬਣਾਉਣ ਵਿੱਚ ਲੱਗੀਆਂ ਹਨ। ਚੰਨੋ ਦਾ ਭਰਾ ਤੇ ਜੀਜਾ ਜੀਤ ਨਾਲ ਗੱਲਬਾਤ ਕਰਦੇ ਹਨ। ਚੰਨੋ ਦਾ ਜੀਜਾ ਬਹੁਤ ਹੀ ਸਮਝਦਾਰ ਹੈ। ਉਹਨੂੰ ਆਪਣੀ ਅਮੀਰੀ ਦਾ ਭੋਰਾ ਵੀ ਘਮੰਡ ਨਹੀਂ ਹੁੰਦਾ। ਉਹ ਸਾਰੇ ਜਾਣੇ ਸਲਾਹ ਕਰਦੇ ਤੇ ਚੰਨੋ ਦਾ ਬਾਪੂ ਜੀਤ ਨੂੰ ਸ਼ਗਨ ਦਿੰਦਾ ਹੈ। ਸਾਰੇ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਨ। ਜੀਤ ਦੀਆਂ ਭੈਣਾਂ ਵੀ ਚੰਨੋ ਨੂੰ ਸ਼ਗਨ ਦੇ ਆਉਂਦੀਆਂ ਹਨ। ਉਹ ਚੰਨੋ ਦੀ ਫੋਟੋ ਵੀ ਲੈ ਆਉਂਦੀਆਂ ਹਨ ਤੇ ਜੀਤ ਦੀ ਫੋਟੋ ਉਹਨਾਂ ਨੂੰ ਦੇ ਆਉਂਦੀਆਂ। ਪਰ ਚੰਨੋ ਦੇ ਘਰ ਵਾਲੇ ਕਹਿੰਦੇ ਕਿ ਵਿਆਹ ਅਜੇ ਚੰਨੋ ਦੇ ਛੋਟੇ ਭਰਾ ਦੇ ਆਏ ਤੇ ਕਰਨਾ, ਉਹਨੇ ਅਜੇ ਸਾਲ ਤੱਕ ਆਉਣਾ।
ਜੀਤ ਦੇ ਘਰ ਵਾਲੇ ਮੰਨ ਜਾਂਦੇ ਆ। ਜੀਤ ਚੰਨੋ ਦੀ ਫੋਟੋ ਨੂੰ ਦੇਖਦਾ ਹੈ ਤੇ ਦੇਖਦਾ ਹੀ ਰਹਿ ਜਾਂਦਾ। ਬਹੁਤ ਹੀ ਸੋਹਣੀ ਲੱਗਦੀ ਸੀ, ਜਿਵੇਂ ਕੋਈ ਪਰੀ ਧਰਤੀ ਤੇ ਉਤਰੀ ਹੋਵੇ। ਉਧਰ ਚੰਨੋ ਨੂੰ ਵੀ ਜੀਤ ਬਹੁਤ ਸੋਹਣਾ ਲੱਗਦਾ, ਬਿਲਕੁਲ ਆਪਣੇ ਸੁਪਨਿਆਂ ਦੇ ਰਾਜਕੁਮਾਰ ਜਿਹਾ। ਭਜਨੋਂ ਨੇ ਸਾਰੇ ਪਿੰਡ ਲੱਡੂ ਵੰਡੇ, ਲੋਕੀ ਵਧਾਈਆਂ ਦੇਣ ਆਉਂਦੇ, ਪਰ ਜੀਤ ਦੀ ਚਾਚੀ ਭਜਨੋਂ ਨੂੰ ਕਹਿੰਦੀ, ਮੈਂ ਤੇਰੇ ਨਾਲ ਨਾਰਾਜ਼ ਆਂ। ਮੈਂ ਜੀਤ ਦਾ ਰਿਸ਼ਤਾ ਆਪਣੀ ਭਤੀਜੀ ਨਾਲ ਕਰਵਾਉਣਾ ਸੀ ਤੇ ਤੂੰ ਬਿਨਾਂ ਪੁੱਛੇ ਹੀ ਰਿਸ਼ਤਾ ਕਰ ਲਿਆ। ਭਜਨੋਂ ਤੇ ਕਰਮ ਸਿੰਘ ਉਹਨੂੰ ਕਹਿੰਦੇ ਕਿ ਚੱਲ ਤੂੰ ਨਾਰਾਜ਼ ਨਾ ਹੋ, ਆਪਣੀ ਭਤੀਜੀ ਦਾ ਰਿਸ਼ਤਾ ਦੀਪੇ ਨਾਲ ਕਰ ਦੇ। ਭਜਨੋਂ ਬਹੁਤ ਖੁਸ਼ ਹੁੰਦੀ ਹੈ ਤੇ ਹਫ਼ਤੇ ਵਿੱਚ ਹੀ ਆਪਣੀ ਭਤੀਜੀ ਦਾ ਰਿਸ਼ਤਾ ਦੀਪੇ ਨੂੰ ਕਰਵਾ ਦਿੰਦੀ ਹੈ। ਦੀਪਾ ਉਮਰ ਦਾ ਅਜੇ ਛੋਟਾ ਹੀ ਸੀ ਤੇ ਕੁੜੀ ਵੀ ਨਿਆਣੀ ਹੀ ਸੀ। ਕੁੜੀ ਦਾ ਨਾਮ ਨਿੰਮੋ ਸੀ। ਨਿੰਮੋ ਹੁਣੀ ਚਾਰ ਭੈਣਾਂ ਸਨ ਤੇ ਉਹ ਸਭ ਤੋਂ ਵੱਡੀ ਸੀ। ਨਿੰਮੋ ਦੇ ਬਾਪ ਨੇ ਵਿਆਹ ਦੀ ਕਾਹਲੀ ਪਾ ਦਿੱਤੀ ਕਿ ਮੈਂ ਦੂਸਰੀ ਕੁੜੀ ਦਾ ਵੀ ਵਿਆਹ ਕਰਨਾ। ਫਿਰ ਦੀਪੇ ਦਾ ਵਿਆਹ ਜੀਤ ਨਾਲੋਂ ਪਹਿਲਾਂ ਕਰਨਾ ਪਿਆ। ਨਿੰਮੋ ਥੋੜ੍ਹੇ ਦਿਨਾਂ ਵਿੱਚ ਹੀ ਸਭ ਨਾਲ ਰਚ ਮਿਚ ਗਈ ਤੇ ਘਰ ਦਾ ਕੰਮ ਵੀ ਪੂਰੀ ਜ਼ਿੰਮੇਵਾਰੀ ਨਾਲ ਕਰਦੀ। ਹੁਣ ਵਿਆਹ ਨੂੰ 4 ਕੁ ਮਹੀਨੇ ਹੋਏ ਸੀ ਕਿ ਨਿੰਮੋ ਦੀ ਸਿਹਤ ਖਰਾਬ ਹੋ ਗਈ। ਭਜਨੋਂ ਭੱਜ ਕੇ ਦਾਈ ਨੂੰ ਲਿਆਈ ਤੇ ਉਹਨੇ ਦੱਸਿਆ ਕਿ ਖੁਸ਼ਖਬਰੀ ਆਉਣ ਵਾਲੀ ਹੈ। ਉਧਰ ਚੰਨੋ ਦਾ ਭਰਾ ਵੀ ਆ ਗਿਆ ਸੀ ਬਾਹਰੋਂ ਤੇ ਜੀਤ ਦਾ ਵੀ ਵਿਆਹ ਹੋ ਗਿਆ ਚੰਨੋ ਨਾਲ। ਚੰਨੋ ਬਹੁਤ ਸੋਹਣੀ ਚੰਨ ਦਾ ਟੁਕੜਾ ਲੱਗਦੀ ਸੀ। ਪਿੰਡੋਂ ਜਿਹੜੀ ਵੀ ਔਰਤ ਆਉਂਦੀ, ਚੰਨੋ ਦੇ ਸੁਹੱਪਣ ਦੀ ਬਹੁਤ ਤਾਰੀਫ ਕਰਦੀ। ਨਿੰਮੋ ਨੂੰ ਥੋੜ੍ਹਾ ਬੁਰਾ ਤੇ ਲੱਗਦਾ, ਪਰ ਉਹ ਆਪਣੇ ਮਨ ਨੂੰ ਸਮਝਾ ਲੈਂਦੀ। ਉਹ ਸੋਚਦੀ ਕਿ ਉਸ ਨੂੰ ਸਾਰੇ ਕਿੰਨਾ ਪਿਆਰ ਦਿੰਦੇ ਹਨ, ਉਸ ਨੂੰ ਏਦਾਂ ਨਹੀਂ ਸੋਚਣਾ ਚਾਹੀਦਾ। ਨਿੰਮੋ ਨੇ ਇੱਕ ਲੜਕੇ ਨੂੰ ਜਨਮ ਦਿੱਤਾ। ਸਾਰੇ ਬਹੁਤ ਖੁਸ਼ ਸਨ। ਦੀਪੇ ਤੇ ਜੀਤ ਦਾ ਤੇ ਖੁਸ਼ੀ ਦੇ ਮਾਰੇ ਪੈਰ ਵੀ ਥੱਲੇ ਨਾ ਲੱਗਦਾ। ਲੜਕੇ ਦਾ ਨਾਮ ਜੀਤ ਨੇ ਹੀ ਮਨਰੂਪ ਰੱਖਿਆ ਤੇ ਸਾਰਿਆਂ ਨੇ ਰੂਪ ਕਹਿਣਾ ਸ਼ੁਰੂ ਕਰ ਦਿੱਤਾ। ਉਧਰ ਚੰਨੋ ਵੀ ਖੁਸ਼ਖਬਰੀ ਦੇਣ ਵਾਲੀ ਸੀ। ਰੂਪ ਵੀ 6 ਮਹੀਨਿਆਂ ਦਾ ਹੋ ਗਿਆ ਸੀ। ਹੁਣ ਜੀਤ ਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਉਸ ਦਿਨ ਦਾ ਸੀ ਤੇ ਚੰਨੋ ਨੂੰ ਪੇਕਿਆਂ ਦੇ ਵੀ ਨਹੀਂ ਸੀ ਭੇਜਿਆ ਕਿ ਫਿਰ ਇਹਨੇ ਬੱਚੇ ਨੂੰ ਲੈ ਕੇ ਜਲਦੀ ਨਹੀਂ ਮੁੜਨਾ। ਉਧਰ ਚੰਨੋ ਦੀ ਸਿਹਤ ਠੀਕ ਨਹੀਂ ਸੀ ਤੇ ਦਾਈ ਨੂੰ ਬੁਲਾਇਆ। ਦਾਈ ਨੇ ਕਿਹਾ ਕਿ ਮੈਂ ਅੱਜ ਰਾਤ ਇੱਥੇ ਹੀ ਰੁਕ ਜਾਂਦੀ ਹਾਂ। ਦਾਈ ਨੇ ਜ਼ਰੂਰੀ ਸਮਾਨ ਮੰਗਵਾ ਲਿਆ। ਚੰਨੋ ਸਾਰੀ ਰਾਤ ਤਕਲੀਫ ਵਿੱਚ ਰਹੀ ਤੇ ਜੀਤ ਵੀ ਨਹੀਂ ਸੁੱਤਾ। ਸਵੇਰੇ ਹੀ ਬੱਚੇ ਦੇ ਰੋਣ ਦੀ ਆਵਾਜ਼ ਆਈ ਤੇ ਦਾਈ ਬਾਹਰ ਆਈ। ਸਾਰਾ ਪਰਿਵਾਰ ਇੰਤਜ਼ਾਰ ਕਰ ਰਿਹਾ ਸੀ। ਜੀਤ ਇੱਕਦਮ ਦਾਈ ਨੂੰ ਪੁੱਛਦਾ ਕਿ ਮੇਰਾ ਪੁੱਤ ਕਿਹਦੇ ਵਰਗਾ ਹੈ? ਤਾਈ ਤੇ ਦਾਈ ਕਹਿੰਦੀ ਕਿ ਪੁੱਤ ਪੁੱਤ ਨਹੀਂ, ਧੀ ਧੀ ਹੋਈ ਹੈ, ਬਿਲਕੁਲ ਆਪਣੀ ਮਾਂ ਵਰਗੀ ਹੈ, ਗੋਰਾ ਚਿੱਟਾ ਰੰਗ ਤੇ ਤਿੱਖੇ ਨੈਣ ਨਕਸ਼। ਬਾਕੀ ਸਾਰਾ ਪਰਿਵਾਰ ਬਹੁਤ ਖੁਸ਼ ਹੁੰਦਾ ਹੈ ਤੇ ਜੀਤ ਸਿਰ ਫੜ ਕੇ ਬੈਠ ਜਾਂਦਾ ਹੈ। ਜੀਤ ਦੇ ਮਾਂ-ਬਾਪ ਉਸ ਨੂੰ ਸਮਝਾਉਂਦੇ ਹਨ ਕਿ ਖੁਸ਼ ਹੋ, ਬਾਪੂ ਬਣ ਗਿਆ। ਜੀਤ ਦੀ ਮਾਂ ਬੱਚੀ ਨੂੰ ਗੁੜ੍ਹਤੀ ਦਿੰਦੀ ਹੈ ਤੇ ਜੀਤ ਨੂੰ ਫੜਾਉਂਦੀ ਹੈ। ਜੀਤ ਆਪਣੀ ਬੇਟੀ ਨੂੰ ਦੇਖਦਾ ਹੈ ਤੇ ਉਸਦੇ ਮਨ ਵਿੱਚ ਉਹਦੇ ਲਈ ਪਿਆਰ ਆ ਜਾਂਦਾ ਹੈ। ਜੀਤ ਦੀ ਭੈਣ ਬਿੰਦਰ ਬੱਚੀ ਦਾ ਨਾਮ ਲਵਪ੍ਰੀਤ ਕੌਰ ਰੱਖਦੀ ਹੈ। ਸਾਰੇ ਉਸ ਨੂੰ ਪਿਆਰ ਨਾਲ ਲਾਡੀ ਕਹਿੰਦੇ ਹਨ। ਲਾਡੀ ਦੇ ਨਾਨਕੇ ਵੀ ਆ ਜਾਂਦੇ ਹਨ। ਸਾਰੇ ਹੀ ਬਹੁਤ ਚਾਅ ਕਰਦੇ ਹਨ ਲਾਡੀ ਦਾ। ਰੂਪ ਵੀ ਲਾਡੀ ਦੇ ਕੋਲ ਹੀ ਬੈਠਾ ਰਹਿੰਦਾ ਤੇ ਉਸ ਨੂੰ ਆਪਣੀ ਤੋਤਲੀ ਜ਼ੁਬਾਨ ਨਾਲ ਭੈਣ ਕਹਿੰਦਾ। ਰੂਪ ਤੇ ਲਾਡੀ ਸਾਰਾ ਦਿਨ ਘਰ ਵਿੱਚ ਰੌਣਕ ਲਗਾਈ ਰੱਖਦੇ ਸਨ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।